ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਨਾਲ ਹੰਸਪਾਲ ਟਰੇਡਰਸ ਤੋਂ ਪ੍ਰੀਤਪਾਲ ਸਿੰਘ ਹੰਸ ਜੀ ਮੌਜੂਦ ਨੇ, ਜੋ ਕਿ ਆਪਾਂ ਸਾਰਿਆਂ ਨੂੰ ਭਲੀ ਭਾਂਤ ਪਤਾ ਹੈ ਕਿ ਜੋ ਪਿਛਲੇ ਦਿਨੀ ਸੁਲਤਾਨਪੁਰ ਦੇ ਲਾਗਲੇ ਇਲਾਕੇ ਬਾਊਪੁਰ ਵਿੱਚ ਤੇ ਹੋਰ ਵੀ ਕਾਫੀ ਪਿੰਡਾਂ ਵਿੱਚ ਹੜ੍ਹ ਆਏ ਹੋਏ ਨੇ। ਇਹਨਾਂ ਨੇ ਹੜ੍ਹਾਂ ਦੇ ਵਿੱਚ ਸੌ ਤੋਂ ਵੱਧ ਬੇੜੇ, ਕਿਸ਼ਤੀਆਂ ਉੱਥੇ ਡੋਨੇਟ ਕੀਤੀਆਂ ਨੇ। ਤੇ ਆਓ ਅੱਜ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਇਹਨਾਂ ਨੇ ਜੋ ਅੱਜ ਸੇਵਾ ਵਿੱਚ ਯੋਗਦਾਨ ਪਾਇਆ ਹੈ, ਇਹਨਾਂ ਦਾ ਤਜਰਬਾ ਕੀ ਰਿਹਾ, ਇਹਨਾਂ ਦੇ ਐਕਸਪੀਰੀਅੰਸ ਕੀ ਰਹੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਹਾਂਜੀ ਸਰ, ਪਹਿਲਾਂ ਤੇ ਅਸੀਂ ਤੁਹਾਡਾ ਇਹ ਜਾਣਨਾ ਚਾਹੁੰਦੇ ਹਾਂ ਕਿ ਤੁਸੀਂ ਜੋ ਵੀ ਬਾਊਪੁਰ ਜਾਂ ਜੋ ਪਿਛਲੇ ਦਿਨੀ ਪੰਜਾਬ ਵਿੱਚ ਇੱਕ ਵਿਪਤਾ ਦੀ ਘੜੀ ਆਈ, ਉਹਦੇ ਵਿੱਚ ਤੁਸੀਂ ਆਪਣਾ ਸੇਵਾ ਰੂਪ ਵਿੱਚ ਯੋਗਦਾਨ ਪਾਇਆ ਜੀ, ਇਹ ਤੁਹਾਡੇ ਫੁਰਨਾ ਕਿਵੇਂ ਆਇਆ ਤਾਂ ਕਿਵੇਂ ਤੁਹਾਨੂੰ ਇਹ ਲੱਗਾ ਕਿ ਇਹ ਇਹਦੇ ਵਿੱਚ ਆਪਾਂ ਨੂੰ ਬੇੜੀਆਂ ਡੋਨੇਟ ਕਰਨੀਆਂ ਚਾਹੀਦੀਆਂ?
ਹਾਂਜੀ ਹਾਂਜੀ। ਅਸਲ 'ਚ ਸੋ ਸੋਸ਼ਲ ਮੀਡੀਆ 'ਤੇ ਹੀ ਰੌਲਾ ਬਹੁਤ ਪਿਆ ਹੋਇਆ ਸੀ ਕਿ ਬੇੜੀਆਂ ਹੈ ਨਹੀਂ ਗੀਆਂ, ਯਾਨੀ ਕਿ ਲੋਕਾਂ ਅੰਦਰ ਰੋਸਾ ਜਿਹਾ ਸੀਗਾ ਪ੍ਰਸ਼ਾਸਨ ਪ੍ਰਤੀ ਵੀ।
ਹਾਂਜੀ, ਠੀਕ ਹੈ ਜੀ,
ਪਰ ਅਸੀਂ ਵੀ ਆਪਣਾ ਫਰਜ਼ ਸਮਝਿਆ ਕਿ ਸਾਨੂੰ ਵੀ ਕੋਈ ਯੋਗਦਾਨ ਪਾਉਣਾ ਚਾਹੀਦਾ। ਤੇ ਦਿਮਾਗ ਦੇ ਵਿੱਚ ਆਇਆ ਕਿ ਕਿਉਂ ਨਾ ਬੇੜੀਆਂ ਬਣਾਏ, ਜਿੱਦਾਂ ਦਾ ਆਪਣਾ ਕਿੱਤਾ ਉਹਦੇ ਨਾਲ ਰਲਦਾ ਮਿਲਦਾ ਹੈਗਾ।
ਠੀਕ ਹੈ ਜੀ, ਬਿਲਕੁਲ ਜੀ। ਵੈਸੇ ਤੁਹਾਡਾ ਕਿੱਤਾ ਕੀ ਹੈ ਜੀ?
ਅਤੇ
ਤੁਸੀਂ ਵੈਸੇ ਇਹ
ਸਾਡਾ ਰੇਲ ਕੰਪੋਨੈਂਟ ਬਣਾਉਣ ਦਾ ਕਿੱਤਾ ਵਾ ਜੀ, ਅਸੀਂ ਰੇਲਵੇ ਲਈ ਕੰਮ ਕਰਦੇ ਹਾਂ ਅਤੇ ਰੇਲ ਕੋਚ ਫੈਕਟਰੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤਾਂ ਸਰ ਇਸ ਸਮੇਂ ਤੁਸੀਂ ਜੋ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਕਿੰਨੀ ਮਾਤਰਾ ਵਿੱਚ ਬੇੜੀਆਂ ਪਹੁੰਚਾ ਚੁੱਕੇ ਹੋ?
ਸਾਡਾ ਟਾਰਗੇਟ ਸੌ ਦਾ ਸੀਗਾ ਅਤੇ ਅੱਜ ਪੰਜ ਦਸ ਹੋਰ ਚੱਲ ਗਈਆਂ ਵਾ, ਪੰਦਰਾਂ ਕੁ ਬਾਕੀ ਰਹਿ ਗਈਆਂ ਵਾ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਚਲੋ ਵੈਸੇ ਹੁਣ ਬੇੜੀਆਂ ਦੀ ਲੋੜ ਨਹੀਂ ਆ, ਪਾਣੀ ਠਾਂ ਆ ਗਿਆ ਵਾ, ਬਿਲਕੁਲ ਥੱਲੇ ਆ ਗਿਆ ਵਾ ਅਤੇ ਬੇੜੀਆਂ ਦੀ ਲੋੜ ਨਹੀਂ।
ਚਲੋ ਠੀਕ ਹੈ ਜੀ, ਪਾਣੀ ਥਾਂ ਹੋ ਗਿਆ। ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ। ਇਹ ਜੋ ਤੁਸੀਂ ਆਪਣੀ ਦਸਵੰਧ ਵਿੱਚੋਂ ਸੇਵਾ ਕੀਤੀ ਹੈ ਜਾਂ ਤੁਸੀਂ ਇੱਥੇ ਬੇੜੀਆਂ ਡੋਨੇਟ ਕੀਤੀਆਂ ਨੇ, ਤਾਂ ਕੀ ਇਹਨਾਂ ਦਾ ਸਰ ਕੀ ਅ- ਅਗਲੇ ਦਿਨਾਂ ਵਿੱਚ ਵੀ ਕੀ ਜੇ ਕੋਈ ਇੱਦਾਂ ਦੀ ਬਿਪਤਾ ਆਉਂਦੀ ਹੈ ਤਾਂ ਇਹ ਬੇੜੀਆਂ ਮਤਲਬ ਇੱਥੇ ਰਹਿਣਗੀਆਂ ਜਾਂ ਮੌਜੂਦ ਰਹਿਣਗੀਆਂ ਜੀ?
ਨਹੀਂ, ਮੌਜੂਦ ਹੀ ਹੈਗਾ, ਆਪਾਂ ਵੀ ਮੌਜੂਦ ਹੈਗੇ, ਆਪਾਂ ਖੜ੍ਹੇ ਹਾਂ ਨਾਲ, ਪਰ ਆਪਾਂ ਪਰਮਾਤਮਾ ਅੱਗੇ ਅਰਦਾਸ ਕਰੀਏ ਕਿ ਇਹਨਾਂ ਚੀਜ਼ਾਂ ਦੀ ਲੋੜ ਨਾ ਹੀ ਪਵੇ।
ਬਿਲਕੁਲ ਬਿਲਕੁਲ ਜੀ। ਹੂੰ, ਨਾ ਹੀ ਕਵੇ, ਬਿਲਕੁਲ ਜੀ।
ਯਾਨੀ ਕਿ
ਅੱਜ ਸਰ ਜੋ ਇੱਕ ਦਾਨ ਦੀ ਦਿਸ਼ਾ ਜੋ ਥੋੜ੍ਹੀ ਜਿਹੀ ਉਲਟ ਹੋ ਚੁੱਕੀ ਕਿ ਜਿਵੇਂ ਉੱਥੇ ਰਾਸ਼ਨ ਦਾ ਕਾਫੀ ਉੱਥੇ ਅੰਬਾਰ ਲੱਗ ਗਏ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਦਾਨ ਦੀ ਦਿਸ਼ਾ ਕਿਵੇਂ ਦੀ ਹੋਣੀ ਚਾਹੀਦੀ?
ਨਹੀਂ, ਦਿਸ਼ਾ ਹਰ ਇੱਕ ਦੇ ਅੰਦਰ ਦਰਦ ਹੈਗਾ ਵਾ ਅਤੇ ਦਰਦ ਇਮੋਸ਼ਨਲੀ ਹੈਗਾ ਵਾ, ਅਤੇ ਜਦੋਂ ਇਮੋਸ਼ਨਲੀ ਦੇ ਵਿੱਚ ਨਾ ਥੋੜ੍ਹਾ ਜਿਹਾ ਵੱਧ ਵੀ ਹੋ ਜਾਂਦਾ ਕੰਮ ਹੈ ਨਾ, ਯਾਨੀ ਕਿ ਤੇ ਉੱਦਾਂ ਦਾ ਕੰਮ ਹੈਗਾ, ਪਰ ਆਪਾਂ ਨੂੰ ਸੋਝੀ ਤੋਂ ਕੰਮ ਲੈਣਾ ਚਾਹੀਦਾ।
ਬਿਲਕੁਲ ਜੀ। ਹਰ ਇੱਕ ਬੰਦਾ ਇਮੋਸ਼ਨਲੀ ਅਟੈਚ। ਹਾਂਜੀ, ਠੀਕ ਹੈ ਜੀ, ਠੀਕ ਹੈ। ਪਰ ਇਸ ਵੇਲੇ ਸਰ ਉੱਥੇ ਸਥਿਤੀ ਕੀ ਹੈ ਜੀ?
ਇਸ ਵੇਲੇ ਸਥਿਤੀ ਪਾਣੀ ਥੱਲੇ ਆ ਰਿਹਾ ਵਾ, ਇਹ ਦੋ ਚਾਰ ਦਿਨ ਲੱਗਣੇ ਹੈਗੇ ਆ, ਉਦੋਂ ਪਤਾ ਲੱਗਣੀ ਹੈ ਕਿ ਸਹੀ ਸਿਚੁਏਸ਼ਨ ਕਿੰਨੀ ਕੀ ਹੈਗੀ।
ਠੀਕ ਹੈ ਜੀ। ਤਾਂ ਉੱਥੇ ਹੁਣ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆਪਾਂ ਨੂੰ ਪੈ ਸਕਦੀ ਹੈ ਜੀ?
ਉੱਥੇ ਮੇਨ ਲੋਕਾਂ ਦੇ ਘਰ ਵਸੇਵੇ ਦੀ ਲੋੜ ਪੈ।